ਇਹ ਸ਼ਬਦ ਮੈਂ ਜ਼ਬਾਨੀ ਆਉਂਦਾ, ਤੁਸੀਂ ਉੱਤੋਂ ਪੜ੍ਹ ਲਓ। ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਮਾਲਾ ਬਾਦ ਚੜ੍ਹਤ ਹੋਈ, ਉਸ ਵੇਲੇ ਦਾ ਹਾਲ ਹੈ, ਜਦ ਨਾਨਕ ਲਿਆ ਅਵਤਾਰ ਹੈ, ਜਦ ਨਾਨਕ ਲਿਆ ਅਵਤਾਰ ਹੈ। ਜਦੋਂ ਨਾਨਕ ਨੇ ਅਵਤਾਰ ਲਿਆ ਤੇ ਪਿੱਛੇ ਚਿਰਾਗ ਜਗਦੇ ਹੁੰਦੇ ਸੀ, ਇੱਕ ਬੱਤੀ ਵਾਲਾ, ਦੋ ਵਾਲਾ, ਚਾਰ ਵਾਲਾ ਤੇ ਅੱਠ ਵਾਲਾ।
ਅੱਠਾਂ ਬੱਤੀਆਂ ਵਾਲਾ ਚਿਰਾਗ ਜਗ ਰਿਹਾ ਸੀ। ਦੌਲਤਾਂ ਦਾਈ ਸਾਰੀ ਤਿਆਰੀ ਕਰੀ ਕਰਕੇ ਤੇ ਮਹਾਰਾਜ ਦਾ ਜਨਮ ਕਰਾਉਣ ਲੱਗੇ ਨੇ। ਅਕਾਲ ਪੁਰਖ ਜਦੋਂ ਆਪ ਪ੍ਰਗਟ ਹੋਏ ਨੇ, ਉਹਨਾਂ ਅੱਠਾਂ ਬੱਤੀਆਂ ਦਾ ਚਾਨਣ ਨਿੰਮਾ ਹੋ ਗਿਆ। ਚਾਰ ਚੁਫੇਰੇ ਇੰਨਾ ਚਾਨਣ ਹੀ ਚਾਨਣ ਹੋ ਗਿਆ ਕਿ ਜਿਵੇਂ ਦੁਪਹਿਰੇ ਬਾਰਾਂ ਇੱਕ ਵਜੇ ਚਾਨਣ ਹੁੰਦਾ, ਧੁੱਪ ਹੁੰਦੀ ਆ, ਇੰਨਾ ਚਾਨਣ ਹੀ ਚਾਨਣ ਹੁੰਦਾ, ਹਨੇਰਾ ਵੀ ਮਿਲ ਗਿਆ, ਹਨੇਰਾ ਖਤਮ ਹੀ ਹੋ ਗਿਆ। ਇਸ ਕਰਕੇ ਦੌਲਤਾਂ ਦਾਈ ਨੇ ਸਭ ਤੋਂ ਪਹਿਲਾਂ ਜਦੋਂ ਮਹਾਰਾਜ ਨੂੰ ਜਨਮ ਦਵਾਇਆ, ਮਹਿਤਾ ਕਾਲੂ ਕਹਿੰਦੇ, ਮਾਤਾ ਜੀ ਦੱਸੋ। ਕਹਿੰਦੀ ਨੇ ਮੇਰੇ ਹੱਥਾਂ ਦੀ ਲੱਖਾਂ ਹੀ ਬੱਚੇ ਜੰਮੇ ਨੇ, ਉਹ ਸਾਰੇ ਬੱਚੇ ਰੋਂਦੇ ਸੀ ਆ, ਪਰ ਇਹ ਇੱਕ ਨਾ ਬੱਚਾ ਐਸਾ ਦੇਖਿਆ ਜਿਹੜਾ ਹੱਸਦਾ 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 ਹੈ ਤੇ ਚਾਰ ਚੁਫੇਰੇ ਚਾਨਣ ਚਾਨਣ ਹੋ ਗਿਆ ਹੈ। ਸੋ ਕਥਾ ਲੰਮੀ ਆ, ਮੈਂ ਨਹੀਂ ਕਰਨੀ, ਸ਼ਬਦ ਦੀ ਹਾਜ਼ਰੀ ਲਾਉਣੀ ਹੈ। ਸ਼ਬਦ ਹੈ ਨਾਨਕ ਆਇਆ ਕਲ ਤਾਰ ਗੁਰੂ ਨਾਨਕ ਆਇਆ। ਜਦੋਂ ਮਹਾਰਾਜ ਨੇ ਗੁਰੂ ਨਾਨਕ ਦੇਵ ਜੀ ਡਿਊਟੀ ਲਾ ਕੇ ਇਹਨਾਂ ਨੂੰ ਭੇਜ ਦਿੱਤਾ ਧਰਤੀ ਤੇ, ਤੇ ਆ ਕੇ ਤੁਹਾਨੂੰ ਤੁਸੀਂ ਸਾਰਾ ਇਤਿਹਾਸ ਕਰੋ। ਮੈਂ ਕਹਿੰਦਾ ਵੀ ਜਿਹੜਾ ਸਿੱਖ ਵਾ ਉਹਦੇ ਘਰ ਵਿੱਚ ਸੂਰਜ ਗ੍ਰੰਥ ਵਾ, ਸਾਖੀਆਂ ਗੁਰੂ ਨਾਨਕ ਦੇਵ ਜੀ ਦੀਆਂ, ਉਹ ਹਰ ਇੱਕ ਦੇ ਘਰ ਹੋਣਾ ਚਾਹੀਦਾ ਵਾ। ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਜ਼ਰੂਰ ਜਿਹੜਾ ਸਿੱਖ ਜਿਹੜਾ ਪੜ੍ਹਨ ਦਾ ਚਾਹਵਾਨ ਹੈ ਗੁਰਬਾਣੀ ਨੂੰ, ਉਹ ਗ੍ਰੰਥ ਸਾਹਿਬ ਆਪਣੇ ਘਰ ਵਿੱਚ ਜ਼ਰੂਰ ਰੱਖੋ। ਸਾਢੇ ਢਾਈ ਤਿੰਨ ਸੌ ਦਾ ਆਉਂਦਾ ਵਾ। ਤੋ ਉਹਦੇ ਵਿੱਚ ਸਾਰਾ ਕੁਝ ਗੁਰੂ ਨਾਨਕ ਦੇਵ ਜੀ ਬਾਰੇ ਸੱਚਾਈ ਲਿਖੀ ਹੋਈ ਹੈ। ਸੋ ਉੱਥੋਂ ਹੀ ਇਹ ਮੈਂ ਸ਼ਬਦ ਚੁਣਿਆ, ਨਾਨਕ ਆਇਆ।